ਬਾਪੂ ਜੀ, ਅੱਜ ਸਿੱਖ ਸੰਗਤਾਂ ਦਾ ਜਿਹੜਾ ਪੰਥਕ ਇਕੱਠ ਸੀ, ਠਾਠਾ ਮਾਰਦਾ ਇਕੱਠ, ਤੁਸੀਂ ਦੇਖ ਸਕਦੇ ਹੋ, ਕੀ ਕਹਿਣਾ ਚਾਹੋਗੇ?
ਇਹਨਾਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਆਪਣੇ ਬੜੇ ਕਸ਼ਟ ਝੱਲ ਕੇ, ਬੜੇ ਪ੍ਰਸ਼ਾਸਨ ਦਾ ਦਬਾਅ ਝੱਲ ਕੇ, ਹੈਂ, ਹੋਰ ਤੇ ਫਿਰ ਵੀ ਇੱਥੇ ਬੜੇ ਜਾਗਦੀ ਜ਼ਮੀਰ ਵਾਲੇ ਲੋਕ ਫਿਰ ਵੀ ਇੱਥੇ ਪਹੁੰਚੇ ਆ। ਅਜੇ ਰਾਹ 'ਚ ਵੀ ਰੋਕਿਆ ਜਾ ਰਿਹਾ, 5-5 7-7 ਕਿਲੋਮੀਟਰ ਤੁਰ ਕੇ ਆਉਣਾ ਪੈ ਰਿਹਾ।
ਪਹਿਲਾਂ ਵੀ ਜਿਹੜਾ ਇਸ ਜਿਹੜੀ ਪੰਥਕ ਇਕੱਠ ਨੂੰ ਫੇਲ ਕਰਨ ਦੇ ਲਈ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ।
ਗੁਰੂ ਮਹਾਰਾਜ ਦਾ ਜਿੱਥੇ ਹੱਥ ਹੋਵੇ ਉਹਨੂੰ ਕੋਈ ਰੋਕ ਨਹੀਂ ਸਕਦਾ। ਲੋਕ ਫਿਰ ਠੀਕ ਹੈ ਕਿ ਲੋਕਾਂ ਨੂੰ ਬਹੁਤ ਪਰੇਸ਼ਾਨੀ ਝੱਲਣੀ ਪਈ, ਲੋਕ ਫਿਰ ਵੀ ਵੱਡੀ ਤਾਦਾਦ 'ਚ ਪਹੁੰਚੇ ਆ।
ਦਾ ਜਿਹੜਾ ਐਲਾਨ ਹੋਣਾ ਬਾਕੀ ਆ, ਪਰ ਹਾਲੀ ਵਿਰੋਧੀ ਜਿਹੜੇ ਨੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਚਲੋ ਜੀ, ਅਸੀਂ ਸੱਚ ਦੇ ਰਸਤੇ ਤੇ ਚੱਲਦੇ ਰਹਿਣਾ, ਉਹ ਜੋ ਟਾਰਗੇਟ ਕਰਨ ਵਾਲੇ ਕਰਦੇ।
ਬਾਪੂ ਜੀ, ਅੱਜ ਸਿੱਖ ਸੰਗਤਾਂ ਦਾ ਜਿਹੜਾ ਪੰਥਕ ਇਕੱਠ ਸੀ, ਠਾਠਾ ਮਾਰਦਾ ਇਕੱਠ, ਤੁਸੀਂ ਦੇਖ ਸਕਦੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹਨਾਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਆਪਣੇ ਬੜੇ ਕਸ਼ਟ ਝੱਲ ਕੇ, ਬੜੇ ਪ੍ਰਸ਼ਾਸਨ ਦਾ ਦਬਾਅ ਝੱਲ ਕੇ, ਹੈਂ, ਹੋਰ ਤੇ ਫਿਰ ਵੀ ਇੱਥੇ ਬੜੇ ਜਾਗਦੀ ਜ਼ਮੀਰ ਵਾਲੇ ਲੋਕ ਫਿਰ ਵੀ ਇੱਥੇ ਪਹੁੰਚੇ ਆ। ਅਜੇ ਰਾਹ 'ਚ ਵੀ ਰੋਕਿਆ ਜਾ ਰਿਹਾ, 5-5 7-7 ਕਿਲੋਮੀਟਰ ਤੁਰ ਕੇ ਆਉਣਾ ਪੈ ਰਿਹਾ। ਤੇ ਮੇਰੇ ਖਿਆਲ ਹੈ ਕਿ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਸਫਲ ਹੋਵਾਂਗੇ, ਜਿੱਦਾਂ ਲੋਕ ਜਿੱਦਾਂ ਵੱਡੇ ਪੱਧਰ ਤੇ ਸਾਨੂੰ ਹੁੰਗਾਰਾ ਦੇ ਰਹੇ।
ਬਾਪੂ ਜੀ, ਪਹਿਲਾਂ ਵੀ ਜਿਹੜਾ ਇਸ ਜਿਹੜੀ ਪੰਥਕ ਇਕੱਠ ਨੂੰ ਫੇਲ ਕਰਨ ਦੇ ਲਈ ਬੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ।
ਹਾਂਜੀ,
ਇਸ ਪੰਥਕ ਇਕੱਠ ਨੂੰ ਜਿਹੜਾ ਫੇਲ ਕਰਨ ਦੇ ਲਈ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ।
ਲੇਕਿਨ ਜੇ ਉਹ ਗੁਰੂ ਮਹਾਰਾਜ ਦਾ ਜਿੱਥੇ ਹੱਥ ਹੋਵੇ ਉਹਨੂੰ ਕੋਈ ਰੋਕ ਨਹੀਂ ਸਕਦਾ। ਲੋਕ ਫਿਰ ਠੀਕ ਹੈ ਕਿ ਲੋਕਾਂ ਨੂੰ ਬਹੁਤ ਪਰੇਸ਼ਾਨੀ ਝੱਲਣੀ ਪਈ, ਲੋਕ ਫਿਰ ਵੀ ਵੱਡੀ ਤਾਦਾਦ 'ਚ ਪਹੁੰਚੇ ਆ। ਫਿਰ ਇੱਕ ਉਹ ਜਗ੍ਹਾ ਚੇਂਜ ਹੋਣ ਦੀ ਵਜ੍ਹਾ ਨਾਲ ਵੀ ਲੋਕ ਕੋਈਆਂ ਨੂੰ ਉੱਥੇ ਪਹੁੰਚ ਗਏ ਆ, ਉੱਥੋਂ ਫਿਰ ਆਉਣ ਜਾਣ ਦਾ, ਇਸ ਕਰਕੇ ਥੋੜ੍ਹਾ ਇਹ ਚੀਜ਼ ਹੈ ਕਿ ਲੋਕ ਫਿਰ ਵੀ ਲੋਕਾਂ ਦਾ ਬਹੁਤ ਵੱਡਾ ਹੌਸਲਾ, ਬੜਾ ਵੱਡੀ ਪੱਧਰ ਤੇ ਉਹ ਪਹੁੰਚ ਕੇ।
ਭਾਈ ਸਾਹਿਬ, ਹਲੇ ਪਾਰਟੀ ਦਾ ਜਿਹੜਾ ਐਲਾਨ ਹੋਣਾ ਬਾਕੀ ਆ, ਪਰ ਹਾਲੀ ਵਿਰੋਧੀ ਜਿਹੜੇ ਨੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਚਲੋ ਜੀ, ਅਸੀਂ ਸੱਚ ਦੇ ਰਸਤੇ ਤੇ ਚੱਲਦੇ ਰਹਿਣਾ, ਉਹ ਜੋ ਟਾਰਗੇਟ ਕਰਨ ਵਾਲੇ ਕਰਦੇ।
ਸੋ ਇਹ ਸਨ ਭਾਈ ਤਰਸੇਮ ਸਿੰਘ ਜੀ, ਜਿਹੜੇ ਅੱਜ ਹੁਣ ਇਸ ਪੰਥਕ ਇਕੱਠ ਦੇ ਵਿੱਚ ਪਹੁੰਚੇ ਆ। ਭਾਈ amritpal singh ਜਿਹੜੇ ਐਮਪੀ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਪਿਤਾ ਜੀ ਭਾਈ ਤਰਸੇਮ ਸਿੰਘ ਹੁਣ ਇਕੱਠ ਦੇ ਵਿੱਚ ਪਹੁੰਚ ਚੁੱਕੇ ਆ। ਬੋਲੇ ਸੋ ਨਿਹਾਲ ਦੇ ਨਾਅਰਿਆਂ ਦੇ ਨਾਲ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਹ ਇਕੱਠ ਹੈ, ਅੱਜ ਪੰਥਕ ਇਕੱਠ ਸੱਦਿਆ ਗਿਆ ਸੀ। ਤਾਂ ਅੱਜ ਪੰਥਕ ਇਕੱਠ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਇੱਕ ਕਾਨਫਰੰਸ ਆ ਜਿਹੜੀ ਮਾਘੀ ਦੇ ਮੇਲੇ ਤੇ ਕਰਾਈ ਜਾ ਰਹੀ ਹੈ, ਜਿਸ ਤੇ ਇਹ ਪੰਥਕ ਇਕੱਠ ਆ ਜਿਹੜਾ ਉਹ ਸੱਦਿਆ ਗਿਆ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਕਾਫੀ ਜ਼ਿਆਦਾ ਜਿਹੜੀ ਇੱਥੇ ਗੈਦਰਿੰਗ ਆ ਸਿੱਖ ਸੰਗਤਾਂ ਦੀ ਜਿਹੜੀ ਆ ਉਹ ਹੋ ਚੁੱਕੀ ਆ ਲਗਾਤਾਰ। ਕਹਿ ਦਈਏ ਕਿ ਇੱਕ ਪਹਿਲਾਂ ਜਿਹੜਾ ਸਥਾਨ ਹੈ ਉਹ ਵੀ ਚੇਂਜ ਕੀਤਾ ਗਿਆ ਸੀ। ਪਹਿਲਾਂ ਜਿਹੜੀ ਇਹ ਹੈ ਉਹ ਮੁਕਤਸਰ ਸਾਹਿਬ ਚੌਂਕ ਦੇ ਵਿੱਚ ਹੋਣੀ ਸੀ, ਪਰ ਹੁਣ ਜਿਹੜਾ ਇਸ ਦਾ ਵੈਨਿਊ ਆ ਉਹ ਚੇਂਜ ਕਰ ਦਿੱਤਾ ਗਿਆ ਸੀ। ਫਿਰ ਵੀ ਜਿਹੜਾ ਸੰਗਤਾਂ ਦਾ ਇਕੱਠ ਹੈ ਕਾਫੀ ਜ਼ਿਆਦਾ ਹੋ ਰਿਹਾ। ਹਾਲਾਂਕਿ ਹੋਰ ਵੀ ਜਿਹੜੀਆਂ ਕਾਨਫਰੰਸਾਂ ਅੱਜ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਹੋ ਰਹੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਕਾਨਫਰੰਸ ਦੀ ਗੱਲ ਕਰ ਲਈਏ, ਚਾਹੇ ਫਿਰ ਸ਼੍ਰੋਮਣੀ ਅਕਾਲੀ ਦਲ Amritsar ਮਾਨ ਦਲ ਦੀ ਜਿਹੜੀ ਹੈ ਉਹ ਵੀ ਅੱਜ ਕਾਨਫਰੰਸ ਹੋ ਰਹੀ ਆ, ਉਧਰ ਵੀ ਜਿਹੜਾ ਸੰਗਤਾਂ ਪਹੁੰਚ ਰਹੀਆਂ। ਪਰ ਤੁਸੀਂ ਇੱਥੇ ਵੀ ਜਿਹੜਾ ਠਾਠਾ ਮਾਰਦਾ ਇਕੱਠ ਦੇਖ ਸਕਦੇ ਹੋ, ਜਿਹੜਾ ਪੰਥ ਬਚਾਓ ਪੰਜਾਬ ਬਚਾਓ ਕਾਨਫਰੰਸ ਆ, ਇਹ ਐਮਪੀ ਖਡੂਰ ਸਾਹਿਬ amritpal singh ਅਤੇ ਐਮਪੀ ਫਰੀਦਕੋਟ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਇਹ ਬੁਲਾਈ ਗਈ ਸੀ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ, ਜਿਸ ਦੇ ਵਿੱਚ ਵੱਖ-ਵੱਖ ਸਿਆਸੀ ਪੰਥਕ ਪਾਰਟੀਆਂ ਪਹੁੰਚੀਆਂ ਨੇ, ਪੰਥਕ ਆਗੂ ਪਹੁੰਚੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਜਿਹੜਾ ਇਕੱਠ ਆ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ। ਤਾਂ ਹੁਣ amritpal singh ਦੇ ਇਹ ਪਿਤਾ ਜੀ ਭਾਈ ਤਰਸੇਮ ਸਿੰਘ ਇੱਥੇ ਪਹੁੰਚੇ ਨੇ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਮੁਕਤਸਰ ਸਾਹਿਬ ਮਾਘੀ ਮੇਲੇ ਤੋਂ।